Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਘਰੋਂ ਮੱਝ ਖਰੀਦਣ ਦੇ ਲਈ ਗਿਆ ਸੀ, ਪਰ ਰਸਤੇ ਵਿੱਚ ਉਸ ਨੂੰ ਖੂਨ ਦੇ ਨਾਲ ਲੱਥਪੱਥ ਪਾਇਆ ਗਿਆ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਮਾਮਲਾ ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਪੈਂਦੇ ਪਿੰਡ ਬਿਛੋਈ ਦਾ ਹੈ, ਜਿੱਥੇ ਨਵੇਂ ਬਣੇ ਪੁਲ ਨੇੜੇ ਸ਼ਮਸ਼ਾਨ ਘਾਟ ਦੇ ਕੋਲ ਨੌਜਵਾਨ ਖੂਨ ਨਾਲ ਲੱਥਪੱਥ ਪਿਆ ਸੀ, ਜਿਸ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਥਾਣਾ ਚੱਬੇਵਾਲ ਦੀ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਪਛਾਣ ਪੱਚੀ ਸਾਲਾ ਗੁਰਜੀਤ ਸਿੰਘ ਵਾਸੀ ਪਿੰਡ ਬੱਸੀ ਅਲਾਦੀਨ ਵਜੋਂ ਹੋਈ ਹੈ। ਮ੍ਰਿਤਕ ਦੀ ਮਾਤਾ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਮੱਝਾਂ ਖਰੀਦਣ ਵੇਚਣ ਦਾ ਕੰਮ ਕਰਦਾ ਸੀ। ਇਸੇ ਸਿਲਸਿਲੇ ਦੇ ਵਿੱਚ ਅੱਜ ਸਵੇਰੇ ਘਰੋਂ ਪੱਚੀ ਹਜ਼ਾਰ ਰੁਪਏ ਲੈ ਕੇ ਮੱਝ ਖਰੀਦਣ ਲਈ ਗਿਆ। ਇਸ ਦੌਰਾਨ ਉਸ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ। ਉਹ ਮੌਕੇ ਤੇ ਪਹੁੰਚੇ ਤਾਂ ਉਸ ਦੀ ਜੇਬ ਵਿੱਚ ਨਾ ਤਾਂ ਪੈਸੇ ਸੀ ਅਤੇ ਨਾ ਹੀ ਉਸ ਦਾ ਫੋਨ। ਉਹਨਾਂ ਦੱਸਿਆ ਕਿ ਉਹਨਾਂ ਦੇ ਪੁੱਤਰ ਦੇ ਸਰੀਰ ਤੇ ਕੁੱਟਮਾਰ ਅਤੇ ਸਿਰ ਵਿੱਚ ਜ਼ਖਮ ਦੇ ਨਿਸ਼ਾਨ ਸਨ। ਜਦ ਉਹ ਮੌਕੇ ਤੇ ਪਹੁੰਚੇ ਤਾਂ ਉਸ ਸਮੇਂ ਉਸ ਦੇ ਸਾਹ ਚੱਲ ਰਹੇ ਸਨ। ਉਹ ਤੁਰੰਤ ਉਸ ਨੂੰ ਲੈ ਕੇ ਹਸਪਤਾਲ ਪਹੁੰਚੇ, ਜਿੱਥੇ ਡਾਕਟਰਾਂ ਨੇ ਉਹਨਾਂ ਦੇ ਲੜਕੇ ਨੂੰ ਮ੍ਰਿਤਕ ਐਲਾਨ ਦਿੱਤਾ। ਉਹਨਾਂ ਕਿਹਾ ਕਿ ਲੁੱਟ-ਖੋਹ ਦੀ ਨੀਅਤ ਦੇ ਨਾਲ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ। ਇਸ ਦੇ ਨਾਲ ਹੀ ਥਾਣਾ ਚੱਬੇਵਾਲ ਦੇ ਇੰਚਾਰਜ ਹਰੀਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਲਾਸ਼ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਫੋਨ ਉੱਤੇ ਆਈਆਂ ਕਾਲਾਂ ਤੋਂ ਦੋ ਤਿੰਨ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ ਹੈ। ਜਲਦੀ ਮਾਮਲੇ ਦੀ ਅਸਲੀਅਤ ਜਨਤਕ ਹੋ ਜਾਵੇਗੀ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਦੀਨ ਦੀ ਬਸਤੀ।
ਤੇ ਬੇਟੇ ਦਾ ਕੀ ਨਾਮ ਹੈ?
ਗੁਰਜੀਤ ਸਿੰਘ।
ਕੀ ਗੱਲਬਾਤ ਹੋਈ ਹੈ ਸਾਰੀ?
ਭਾਜੀ ਘਰੋਂ ਗਿਆ, ਮੁੜ ਕੇ ਨਹੀਂ ਪਤਾ ਕੀ ਵਾਰਦਾਤ ਹੋਈ ਹੈ ਬਾਹਰ।
ਕਿੰਨੇ ਵਜੇ ਗਿਆ ਸੀ ਘਰੋਂ?
ਨੌ ਵਜੇ।
ਤੇ ਕਦੋਂ ਫੋਨ ਆਉਂਦਾ ਤੁਹਾਨੂੰ ਵੀ ਕੀ ਤੇ ਕੀ ਗੱਲਬਾਤ ਪਤਾ ਲੱਗਦੀ ਹੈ ਤੁਹਾਨੂੰ, ਕੀ ਹੋਇਆ?
ਗਿਆਰਾਂ ਵਜੇ।
ਕੀ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਸੀ?
ਨਹੀਂ ਨਹੀਂ ਜੀ, ਮਾਰਿਆ ਆ, ਐਕਸੀਡੈਂਟ ਕਦੇ ਹੋਇਆ, ਮਾਰਿਆ ਮੁੰਡਿਆਂ ਨੇ।
ਕੀ ਪੈਸੇ ਵੀ ਲੈ ਕੇ ਗਿਆ ਸੀ ਘਰੋਂ?
ਹਾਂ ਹਾਂਜੀ ਹਾਂਜੀ।
ਕੀ ਸੀਗੇ ਪੈਸੇ ਉਸ ਵੇਲੇ ਮੌਕੇ ਤੇ?
ਹਾਂਜੀ ਹਾਂਜੀ, ਹੁਣ ਹੁਣ ਹੈ ਨਹੀਂ ਕੋਈ ਕੁਛ ਵੀ।
ਫੋਨ ਉਹਦਾ?
ਹੁਣ ਉਹ ਵੀ ਉਹਨਾਂ ਮੁੰਡਿਆਂ ਕੋਲ ਹੀ ਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਦਿਓ ਜੀ, ਹੁਣ ਸਾਨੂੰ ਇਨਸਾਫ ਚਾਹੀਦਾ।
ਰਾਸ਼ਨ।
ਬ- ਇੱਥੇ ਹੀ ਖੜ੍ਹ ਜਾਓ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਗੁਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਭੇੜੂਆ ਜੀ।
ਸਰ, ਇਹ ਮੁੰਡੇ ਗੁਰਜੀਤ ਸਿੰਘ ਨਾਮ ਦੀ ਬੋਡੀ ਲੱਭੀ ਹੈ, ਕੀ ਸਾਰੀ ਗੱਲਬਾਤ ਸੀ, ਕਦੋਂ ਘਰੋਂ ਗਿਆ ਸੀ?
ਗੱਲਬਾਤ ਇੱਦਾਂ ਜੀ, ਸਵੇਰੇ ਗਿਆ ਜੀ ਉਹ ਘਰੋਂ, ਤਕਰੀਬਨ ਸਾਢੇ ਦਸ ਕੁ ਵਜੇ ਦੇ ਕਰੀਬ ਘਰੋਂ ਗਿਆ ਅਤੇ ਉਹ ਤੋਂ ਬਾਅਦ ਜਿੱਦਾਂ ਨਾਲੇ ਹੀ ਸਾਡੇ ਚਾਰ ਤਿੰਨ ਦੋ ਤਿੰਨ ਕਿਲੋਮੀਟਰ ਪਿੰਡ ਹੈ ਤਾਜੇਵਾਲ, ਬਿਸ਼ੋਈ ਅਤੇ ਤਾਜੇਵਾਲ, ਉਹਦੇ ਵਿਚਾਲੇ ਇੱਕ ਪੁਲ ਆ ਜੀ। ਪੁਲ ਦੇ ਵਿੱਚ ਉੱਪਰੋਂ ਸਾਨੂੰ ਪਤਾ ਲੱਗਾ ਵੀ ਉਹਦੇ ਉੱਥੇ ਸ਼ਮਸ਼ਾਨ ਘਾਟ ਦੇ ਵਿੱਚੋਂ ਜਿੱਦਾਂ ਸੱਟਾਂ ਸੁੱਟਾਂ ਮਾਰੀਆਂ ਉਹਦੇ ਸਿਰ ਦੇ ਵਿੱਚ, ਉੱਥੋਂ ਲੱਭਾ ਜੀ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਫੋਨ ਆਇਆ ਜਿੱਦਾਂ ਉੱਥੋਂ ਕਿਸੇ ਬੰਦੇ ਸਾਡੇ, ਜਿੱਦਾਂ ਕੋਈ ਕੋਲ ਬੰਦੇ ਆਏ ਸੀ ਘਰ, ਉਹਨੇ ਉਹਨੂੰ ਫੋਨ ਕੀਤਾ ਗ ਉਹਦੇ ਗੁਰਜੀਤ ਦੇ ਫੋਨ 'ਤੇ, ਗੱਗੀ ਦੇ 'ਤੇ। ਜਿਹੜੇ ਉਹਨੇ ਫੋਨ ਕੀਤਾ ਅਤੇ ਉਹਨੇ ਜਿਹੜੇ ਮੁੰਡੇ ਨੇ ਚੱਕਿਆ, ਉਹਨੂੰ ਦੱਸਿਆ, ਕਹਿੰਦਾ ਵੀ ਤੁਹਾਡਾ ਬੰਦਾ ਇੱਦਾਂ ਇੱਦਾਂ ਪੁਲ ਦੇ ਕੋਲ ਪਿਆ, ਇਹਨੂੰ ਲੈ ਜਾਓ ਚੱਕ ਕੇ।
ਤੇ ਫੋਨ ਵੀ ਉਹਦਾ ਲੈ ਗਏ ਆ ਜੀ ਕੋਲ, ਪੈਸੇ ਵੀ ਘਰੋਂ ਦੱਸਦੇ ਲੈ ਕੇ ਗਿਆ, ਵੀਹ ਕੁ ਹਜ਼ਾਰ ਦੇ ਪੱਚੀ ਦੇ ਕਰੀਬ ਉਹਦੇ ਕੋਲ ਸੀਗੇ ਤੇ ਬਾਕੀ ਫੋਨ ਸੀਗਾ, ਫੋਨ ਵੀ ਹੈ ਨਹੀਂ ਜੀ ਤੇ ਪੈਸੇ ਵੀ ਹੈ ਨਹੀਂ। ਤੇ ਮੋਟਰਸਾਈਕਲ ਤੇ ਗਿਆ ਜੀ ਘਰੋਂ।
ਘਰੋਂ ਉਹ ਮੋਟਰਸਾਈਕਲ ਤੇ ਗਿਆ ਸੀ ਜਾਂ ਕਿੱਥੇ ਗਿਆ?
ਤੇ ਸਰ,
ਉਹਦਾ ਉਹਦਾ ਮੋਟਰਸਾਈਕਲ?
ਮੋਟਰਸਾਈਕਲ ਵੀ ਉੱਥੇ ਹੀ ਆ ਜੀ ਮੇਰੇ ਖਿਆਲ ਪਿਆ।
ਫੋਨ ਕਿਹਨਾਂ ਦਾ ਆਉਂਦਾ ਤੁਹਾਨੂੰ ਜੀ?
ਫੋਨ ਕਿਸੇ ਦਾ ਨਹੀਂ ਆਉਂਦਾ ਜੀ, ਤਾਂ ਅਸੀਂ ਉਹਨੂੰ ਫੋਨ ਲਾਉਂਦੇ ਹਾਂ। ਸਾਡੇ ਕੋਲ ਕੋਈ ਬੰਦਾ ਆਉਂਦਾ, ਉਹਨਾਂ ਨੂੰ ਮਿਲਣਾ ਸੀਗਾ ਤੇ ਉਹਨੇ ਜਿਹੜੇ ਉਹਨੂੰ ਉਹਨੂੰ ਫੋਨ ਲਾਇਆ ਸਾਡੇ ਘਰੋਂ ਗ- ਗੁਰਜੀਤ ਨੂੰ, ਤੇ ਉਹ ਹੋਰ ਬੰਦੇ ਨੇ ਫੋਨ ਚੱਕਿਆ ਉਹਦਾ, ਕਹਿੰਦਾ ਬੰਦਾ ਤੁਹਾਡਾ ਇੱਥੇ ਪਿਆ, ਇੱਦਾਂ ਇੱਦਾਂ ਟਾਈਮ ਸੱਟਾਂ ਲੱਗੀਆਂ ਇਹਦੇ ਤੇ, ਇਹਨੂੰ ਲੈ ਜਾਓ।
ਕੀ ਲੱਗਦਾ ਕਿ ਇਹ ਐਕਸੀਡੈਂਟ ਸੀ ਜਾਂ ਕਿੱਦਾਂ?
ਉਹਨੇ ਐਕਸੀਡੈਂਟ ਨਹੀਂ ਹੈਗਾ, ਉਹ ਤਾਂ ਸਿਰ 'ਚ ਸੱਟਾਂ ਮਾਰੀਆਂ ਜੀ ਉਹਦੇ, ਦੂਰੋਂ ਪਤਾ ਲੱਗਦਾ, ਐਕਸੀਡੈਂਟ ਨਹੀਂ ਹੈਗਾ।
ਲੁੱਟ ਖੋਹ?
ਅਹ ਸਰ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਪੁਲਿਸ ਪ੍ਰਸ਼ਾਸਨ ਕਹੇ ਆ ਜੀ, ਹੁਣ ਮੌਕਾ ਦੇਖੋਗੇ, ਉਹ ਤੋਂ ਬਾਅਦ ਦੇਖੋ ਕੀ ਕਹਿੰਦੇ ਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਹੈ ਜੀ ਵੀ ਇਨਸਾਫ ਚਾਹੀਦਾ ਜੀ। ਜਿਹੜਾ ਇਹ ਕੰਮ ਹੋਇਆ ਬਹੁਤ ਗਲਤ ਹੋਇਆ ਨਾ। ਕੱਲਾ ਕੱਲਾ ਘਰਦਿਆਂ ਦਾ ਮੁੰਡਾ ਸੀਗਾ ਜੀ, ਇਹ ਤੋਂ ਬਾਅਦ ਕੋਈ ਆਸ ਨਹੀਂ, ਕੋਈ ਉਮੀਦ ਨਹੀਂ, ਘਰ ਖਾਲੀ ਹੋ ਗਿਆ ਜੀ।
ਠੀਕ।
ਬੋਡੀ ਮਿਲੀ, ਕੀ ਮਸਲਾ ਹੈ, ਕਿੱਥੋਂ ਦਾ ਮੁੰਡਾ ਹੈ?
ਮਸਲਾ ਪਿੰਡ ਹੈਗਾ ਜੀ ਇਹਦਾ ਤਾਜੇਵਾਲ, ਤਾਜਾ ਜਿਹੜਾ ਜੋ ਹੈਗਾ ਪੁਲਿਸ ਥੱਲੇ ਲਾਸ਼ ਮਿਲੀ ਸੀਗੀ। ਉਸ ਟਾਈਮ ਜਿਹੜੇ ਬੰਦੇ ਦੱਸਦੇ ਆ, ਉਹ ਥੋੜ੍ਹਾ ਸਾਹ ਲੈਂਦਾ ਸੀਗਾ, ਜੋ ਹਸਪੀਟਲ ਲੈ ਗਏ ਆ, ਉਹ ਚੈੱਕ ਕੀਤਾ ਜਾ ਕੇ, ਉਹ ਜੋ ਉਹਨੇ ਦੱਸਿਆ ਸਾਨੂੰ, ਉਹਨਾਂ ਬੰਦੇ ਤਲਾਸ਼ ਕਰਦੇ ਪਏ। ਜਿਹੜਾ ਸਾਹਮਣੇ ਆਰੋਪੀ ਸਾਹਮਣੇ ਆ ਗਿਆ, ਕਾਰਵਾਈ ਕਰਨਾ ਕਰ ਦਵਾਂਗੇ।
ਮੁੰਡੇ ਦੀ ਡੈਥ ਹੋ ਗਈ ਹੈ?
ਹੁਣ ਡੈਥ ਹੋ ਗਈ।
ਸ਼ੁਰੂਆਤੀ ਕਾਰਨਾਂ 'ਚ ਕੀ ਪਤਾ ਲੱਗਦਾ, ਲੁੱਟ ਖੋਹ ਦਾ ਲੱਗਦਾ ਕੋਈ?
ਕਾਰਨਾਂ 'ਚ ਇਹੀ ਪਤਾ, ਲੜਾਈ ਪਹਿਲਾਂ ਲੜਾਈ ਝਗੜਾ ਚੱਲਦਾ ਸੀ ਇਹਨਾਂ ਪਹਿਲਾਂ, ਦੋ ਤਿੰਨ ਵਾਰੀ ਲੜਾਈ ਝਗੜਾ ਪਹਿਲਾਂ ਹੋਇਆ ਇਹਨਾਂ ਦਾ, ਉਸੇ ਰੰਜਿਸ਼ ਵਿੱਚ ਸ਼ਾਇਦ ਇਹਨਾਂ ਦਾ।
ਹਮ ਹਮ ਹਮ। ਮੁੰਡੇ ਦੀ ਉਮਰ ਕਿੰਨੀ ਕੁ ਹੈ?
ਪੱਚੀ ਕੁ ਸਾਲ ਹੈ।
ਵਿਆਹਿਆ ਹੋਇਆ ਸੀ?
ਨਹੀਂ, ਅਨਮੈਰਿਡ ਜੀ।